ये दोस्ती हम नहीं तोड़ेंगे, ਤੋੜेंगे ਦਮ ਮਗਰ ਤੇਰਾ ਸਾਥ ਨਹੀਂ ਛੋੜेंगे। ਇਹ ਗੀਤ ਸ਼ਾਇਦ ਬਣਿਆ ਹੀ ਇਹਨਾਂ ਦੋ ਜਿਗਰੀ ਯਾਰਾਂ ਲਈ ਹੈ। ਉਹ ਦੋ ਯਾਰ ਨੇ ਭਗਵੰਤ ਮਾਨ ਅਤੇ Karamjit Anmol. ਇਹਨਾਂ ਦੋ ਕਲਾਕਾਰਾਂ ਦੀ ਜਿੰਨੀ ਤਾਰੀਫ ਕੀਤੀ ਜਾਵੇ ਓਨੀ ਘੱਟ ਹੈ। ਮੈਂ ਅਮਨਦੀਪ ਕੌਰ ਤੁਹਾਡੇ ਨਾਲ ਅੱਜ ਇਹਨਾਂ ਯਾਰਾਂ ਦੀ ਦੋਸਤੀ ਦੀ ਗੱਲ ਕਰਾਂਗੀ। Karamjit Anmol ਨੂੰ ਕੌਣ ਨਹੀਂ ਜਾਣਦਾ? ਇਹ ਉਹ ਕਲਾਕਾਰ ਹੈ ਜਿਸ ਬਿਨਾਂ ਪੰਜਾਬੀ ਫਿਲਮ ਦੀ ਕਲਪਨਾ ਨਹੀਂ ਕੀਤੀ ਜਾ ਸਕਦੀ। ਇੱਕ ਸ਼ਰਾਰਤੀ ਮਜ਼ਾਕੀ ਬੱਚੇ ਤੋਂ ਲੈ ਕੇ ਗੂੜ੍ਹੀ ਦੋਸਤੀ, ਪੰਜਾਬ ਦੀ ਦਰਦ ਭਰੀ ਕਹਾਣੀ ਤੱਕ ਹਰ ਇੱਕ ਕਰੈਕਟਰ 'ਚ Karamjit Anmol ਨੇ ਆਪਣਾ ਸੌ ਪਰਸੈਂਟ ਦਿੱਤਾ। ਇਸੇ ਸਦਕਾ ਅੱਜ Karamjit Anmol ਕਿਸੇ ਵੀ ਜਾਣ ਪਹਿਚਾਣ ਦੇ ਮੁਹਤਾਜ ਨਹੀਂ। ਇਸ ਦੇ ਨਾਲ ਹੁਣ ਉਹ ਆਪਣੇ ਯਾਰ ਉੱਤੇ ਯਕੀਨ ਕਰ ਸਿਆਸਤ 'ਚ ਕੁੱਦੇ ਨੇ ਅਤੇ ਆਪਣੀ ਕਿਸਮਤ ਅਜਮਾ ਰਹੇ ਨੇ। ਤੁਸੀਂ ਇਹਨਾਂ ਤਸਵੀਰਾਂ ਰਾਹੀਂ ਦੇਖ ਸਕਦੇ ਹੋ ਕਿ ਜਿਵੇਂ ਹੀ ਕਰਮਜੀਤ ਨੇ ਸਿਆਸਤ 'ਚ ਪੈਰ ਰੱਖਿਆ, ਉਵੇਂ ਹੀ ਪੂਰੀ ਪੰਜਾਬੀ ਇੰਡਸਟਰੀ ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹ ਗਈ ਅਤੇ ਪ੍ਰਚਾਰ ਵਿੱਚ ਜੁਟ ਗਈ। ਗੈਵੀ ਚਹਿਲ, ਨਿਸ਼ਾ ਬਾਨੋ, ਗਿੱਪੀ ਗਰੇਵਾਲ, ਵਿੰਨੂ ਢਿੱਲੋਂ, ਗੁਰਪ੍ਰੀਤ ਘੁੱਗੀ, ਰੌਸ਼ਨ ਪ੍ਰਿੰਸ, ਹਰਜੀਤ ਹਰਮਨ ਅਤੇ ਮੈਂਡੀ ਤੱਖੜ ਵਰਗੇ ਅਨੇਕਾਂ ਵੱਡੇ ਕਲਾਕਾਰਾਂ ਨੇ Karamjit Anmol ਲਈ ਫਰੀਦਕੋਟ ਵਾਸੀਆਂ ਤੋਂ ਵੋਟਾਂ ਮੰਗੀਆਂ। ਉਧਰ ਪੰਜਾਬ ਦੇ ਮੁੱਖ ਮੰਤਰੀ ਅਤੇ ਅਨਮੋਲ ਦੇ ਜਿਗਰੀ ਯਾਰ ਭਗਵੰਤ ਮਾਨ ਦਿਨ ਰਾਤ ਆਪਣੇ ਯਾਰ ਲਈ ਵੋਟਾਂ ਮੰਗ ਰਹੇ ਨੇ ਅਤੇ ਲੋਕਾਂ ਦਾ ਖੂਬ ਪਿਆਰ Karamjit Anmol ਨੂੰ ਵੀ ਮਿਲ ਰਿਹਾ ਹੈ। Karamjit Anmol ਕਮੇਡੀਅਨ, ਗਾਇਕ, ਅਦਾਕਾਰ ਵਜੋਂ ਆਪਣੀ ਵੱਖਰੀ ਪਛਾਣ ਬਣਾ ਚੁੱਕੇ ਹਨ ਅਤੇ ਪੂਰੀ ਦੁਨੀਆ 'ਚ ਆਪਣੇ ਨਾਮ ਅਤੇ ਕਲਾ ਦੀ ਧੱਕ ਪਾ ਚੁੱਕੇ ਹਨ। ਪਰ ਹੁਣ ਦੇਖਣਾ ਹੋਵੇਗਾ ਕਿ Karamjit Anmol ਸਿਆਸਤ 'ਚ ਵੀ ਆਪਣੀ ਇਸੇ ਤਰੀਕੇ ਨਾਲ ਪਛਾਣ ਬਣਾ ਕੇ ਲੋਕਾਂ ਦਾ ਦਿਲ ਜਿੱਤਣ 'ਚ ਕਾਮਯਾਬ ਹੋਣਗੇ। ਕੀ ਪੰਜਾਬੀ ਇੰਡਸਟਰੀ ਹਮੇਸ਼ਾ ਇਹਨਾਂ ਦਾ ਸਾਥ ਦੇਵੇਗੀ? ਕੀ ਇਸ ਫਨਕਾਰ ਨੂੰ ਚਾਹੁਣ ਵਾਲੇ ਸਿਆਸਤ ਦੀ ਦੁਨੀਆ 'ਚ Karamjit Anmol ਨੂੰ ਸਵੀਕਾਰ ਕਰਨਗੇ? ਇਸ ਦਾ ਫੈਸਲਾ ਤਾਂ ਇੱਕ ਜੂਨ ਨੂੰ ਹੋਵੇਗਾ, ਜਦੋਂ ਵੋਟਰ Karamjit Anmol ਦੀ ਕਿਸਮਤ ਨੂੰ ਈ ਵੀ ਐਮ ਵਿੱਚ ਬੰਦ ਕਰਨਗੇ ਅਤੇ ਚਾਰ ਜੂਨ ਨੂੰ ਅਨਮੋਲ ਦੀ ਕਿਸਮਤ ਦਾ ਨਤੀਜਾ ਆਵੇਗਾ। ਤੁਸੀਂ ਕਮੈਂਟ ਕਰਕੇ ਦੱਸੋ ਕਿ Karamjit Anmol ਨੂੰ ਸਿਆਸਤ 'ਚ ਦੇਖਣਾ ਚਾਹੁੰਦੇ ਹੋ ਜਾਂ ਨਹੀਂ। ਮੁੜ ਤੋਂ ਹਾਜ਼ਰ ਹੋਵਾਂਗੇ ਇੱਕ ਹੋਰ ਸੁਪਰ ਹੌਟ ਸੀਟ ਦੇ ਨਾਲ। ਤਦ ਤੱਕ ਦੇਵੋ ਇਜਾਜ਼ਤ, ਜੁੜੇ ਰਹੋ E T V Bharat ਦੇ ਨਾਲ। ਧੰਨਵਾਦ।